ਬੰਦੇ ਤਾਂ ਤੂੰ ਐਂ ਦੇਖ ਲੈ ਬਾਈ, ਪਿਛਲੇ ਉਹਤੇ ਮਰੇਲਕੋਟਲੇ ਮੈਂ ਵੀਡੀਓ ਬਣਾਈ ਸੀ, ਉਹਦੇ ਬਾਅਦ ਟੂਰਨਾਮੈਂਟ ਨਹੀਂ ਆਇਆ ਕੋਈ। ਜਿਹੜੇ ਬੰਦੇ ਨੂੰ ਪਤਾ ਸੀ ਲਾ ਅੱਜ ਹਾਕਾਂ ਮਾਰੀ ਜਾਂਦੇ, ਕਹਿੰਦੇ ਬਾਈ ਬਣਾ ਵੀਡੀਓ, ਬਾਹਲੀਆਂ ਘੈਂਟ ਬਣੀਆਂ ਸੀਗੀਆਂ।
ਠੀਕ ਹੈ।
ਮੈਂ ਕਿਹਾ ਬਾਈ ਬਣਾਉਣੇ ਆ ਕੋਈ ਨਹੀਂ। ਹੁਣ ਆਪਾਂ ਨੂੰ ਹਜੇ ਇੰਨੀ ਇਹਦਾ ਪਤਾ ਨਹੀਂ ਨਾ ਵੀ ਕਿਹੜੇ ਬੰਦੇ ਜਾਣੀ ਕਿ ਉਹ ਬੈਠੇ ਹੁੰਦੇ। ਕਈ ਵਾਰੀ ਨਾ ਬੰਦੇ ਆਪ ਆਉਂਦੇ ਨਹੀਂ, ਬੰਦਿਆਂ ਨੂੰ ਭੇਜੀ ਜਾਂਦੇ ਗਾਹਾਂ ਜਾਨਵਰ ਦੇ ਕੇ, ਪਤਾ ਨਹੀਂ ਲੱਗਦਾ ਫਿਰ। ਜੇ ਆਹੀ ਹਾਲ ਕਬੂਤਰ ਵਾਲਿਆਂ ਦਾ ਹੋ ਗਿਆ, ਤੂੰ ਲਾ ਲਾ ਸਾਹਿਬ ਵੀ ਕਿੰਨਾ ਰਿੰਗਣਗੇ।
ਹੈਂ?
ਕੁੱਤਿਆਂ ਵਾਲਿਆਂ ਦਾ ਇੰਨਾ ਬੁਰਾ ਹਾਲ ਕਰਤਾ, ਜੇ ਇਹੀ ਹਾਲ ਕਬੂਤਰ ਵਾਲਿਆਂ ਦਾ ਹੋ ਗਿਆ ਬਾਈ, ਤੂੰ ਐ ਹਿਸਾਬ ਲਾ ਲੈ ਇਹਨਾਂ ਦੇ ਕੋਲ ਚੱਲ ਇੱਕ ਇੱਕ ਜਾਨਵਰ ਆਉਂਦਾ, ਕਬੂਤਰ ਵਾਲਿਆਂ ਦਾ ਬੁਰਾ ਹਾਲ ਹੀ ਹੋ ਜੂ ਯਾਰ।
ਹਾਂ। ਹੂੰ।
3-3 4-400 ਕਬੂਤਰ ਆ, ਕੀ ਕਰਨਗੇ?
ਸਹੀ ਗੱਲ ਹੈ।
ਤਾਂ ਹੀ ਕਹਿਣਾ ਵੀ ਆਪਦਾ ਭਾਈ ਦੇਖ ਕੇ ਚੱਲੋ, ਦੇਖ ਕੇ ਗੱਲ ਕਰੋ, ਹੋਰ ਆ ਹਨਾ, ਨਾ ਲੜੋ, ਨਾ ਕੋਈ ਇਹੋ ਜਿਹੀ ਗੱਲ ਕਰੋ, ਗਰੁੱਪਾਂ 'ਚ ਨਾ ਪਾਓ।
12 ਨੰਬਰ ਦੇ ਵਿੱਚੋਂ ਜੀ ਕਮੇਟੀ ਦਾ ਫੈਸਲਾ ਜੀ, ਦੂਜੇ ਪਟੇ ਕੁੱਤੇ ਦੇ ਪਟਾ ਹੈ ਨਹੀਂ ਸੀਗਾ ਜੀ, ਚਿੱਟੇ ਪਟੇ ਵਾਲੇ ਦੇ ਜੀ। ਉਹ 12 ਨੰਬਰ ਦੇ ਵਿੱਚੋਂ ਤਾਰੀ ਕਾਲਾ ਸੰਘਿਆ ਦਾ ਕੁੱਤਾ ਲੌਂਗ ਜੱਟ ਕਾਲਾ ਲਾਲ ਪਟੇ ਤੇ ਜੇਤੂ ਆ ਜੀ। ਉਹ 12 ਨੰਬਰ ਦਾ ਨੋ ਪੋਸਟ ਸੀਗਾ ਜੀ। ਭਰਾ ਜੀ ਨੋਟ ਰੱਖੋ ਜੀ, ਸ਼ਿਕਾਰੀ ਭਰਾ, ਆਪਾਂ ਸਾਰੇ ਸਿਆਣੇ ਆ ਯਾਰ, ਹਰੇਕ ਆਪਾਂ ਕੁੱਤੇ ਖਿਡਾਉਣੇ ਆ ਜੀ।
ਵਧੀਆ ਵਧੀਆ ਬਾਈ, ਸੈੱਟ ਆ, ਚੜ੍ਹਦੀ ਕਲਾ।
ਆਪਣੇ ਕੁੱਤੇ ਦੇ ਪਟਾ ਤੇ ਛਿੱਕਲੀ ਪਾ ਕੇ ਲਿਆਇਆ ਕਰੋ ਜੀ, ਇਹ ਆਪਣੇ ਲਾਉਣ ਕੀਤੇ ਹੋਏ ਨੇ, ਇਹ ਕਿਸੇ ਦੀ ਆਪਣੀ ਮਰਜ਼ੀ ਨਹੀਂ, ਆਪਾਂ ਨਹੀਂ ਪਟਾ ਪਾਉਣਾ ਹੈਗਾ ਜੀ। ਮੰਨੇ ਆ ਗਏ ਕੁੱਤੇ ਵੀਰੇ?
ਆ ਜਾ ਬੱਗੇ।
ਬਾਈ ਜੀਵਨ ਡੇਲੋ ਜੀ, ਆ ਮਿਲੋ ਜੀ ਸਾਨੂੰ ਆ ਕੇ ਜੀਵਨ ਡੇਲੋ। ਚੱਲੋ ਜੀ ਚੱਲੋ। 17 ਨੰਬਰ ਹੈਡ ਪੋਸਟ ਕਾਲੇ ਕਲਰ ਦਾ ਲਾਲ ਤੇ ਵਿਗੜ ਕਾਲੇ ਤੇ ਚਿੱਟਾ ਪਟਾ ਜੀ, 17 ਨੰਬਰ ਡੋਰ ਆ ਰਹੀ ਹੈ ਜੀ ਇਹ।
ਹੂੰ ਹੂੰ ਪਿਛਲੇ ਸਾਲ ਤਾਂ ਨਾ ਵਧੀਆ ਭੱਜਿਆ ਕੁੱਤੇ, ਐਤਕੀ ਨਹੀਂ ਭੱਜਿਆ।
ਉਹ ਬੈਠੇ ਆ। ਤੋਤੇ ਦੇ ਚੇਲੇ ਆ ਇਹ ਮੁੰਡੇ।
ਅੱਛਾ, ਇਹ ਦੂਜੇ ਨੇ।
ਤਾਰੀ ਬਾਈ ਆਪਣੇ ਪੈਸੇ ਵਾਪਸ ਲੈ ਜਾਓ ਜੀ ਆ ਕੇ, ਤਾਰੀ
ਕਬੂਤਰਾਂ ਵਾਲੇ ਵੀ ਆ ਇਹ।
ਆਹੋ, ਅੱਗੇ ਉਹ ਬੀਤੂ ਹੁਣੀ ਮਿਲੇ ਸੀ ਮੈਨੂੰ, ਉਹ ਤਾਂ ਮੈਨੂੰ ਮਿਲੇ ਆ।
ਕਾਲਾ ਸੰਘਿਆ ਜੀ।
ਮੇਲੇ ਕੈਂਸਲ ਹੀ ਵਾਲੇ ਹੋ ਗਏ, ਜਿਹੜੇ ਤੇ ਜਾਂਦੇ ਆ ਉਹੀ ਕੈਂਸਲ ਹੋ ਜਾਂਦਾ, ਜਿਹੜੇ ਤੇ ਜਾਂਦੇ ਆ ਉਹੀ ਕੈਂਸਲ ਕਹਿੰਦੇ ਕੈਂਸਲ ਆ ਬਾਈ।
ਬਾਈ ਜੀਵਨ ਡੇਲੇ ਜੀ ਮਿਲਿਓ ਜੀ ਮੈਨੂੰ ਆ ਕੇ, ਬਾਈ ਜੀਵਨ ਡੇਲੇ ਜੀ।
ਹੋਰ ਹੁਣ
ਮਾਨ ਸਾਹਿਬ ਦੇਖਿਓ ਕੁੱਤੇ ਪਹੁੰਚੇ ਹੋਏ ਆ ਕੁੱਤੇ, ਕੁੱਤੇ ਪਹੁੰਚੇ।
ਉਹ ਹੈਗਾ ਬਾਈ ਇੱਥੇ ਵਗ ਗਿਆ, ਕਿੱਥੇ ਆ? ਚੱਲ ਆ ਗਿਆ ਮੈਂ, ਕੋਈ ਨਾ।